ਭੁੱਲ ਕੇ ਵੀ ਕੁੜੀਆਂ ਨਾ ਕਰਨ ਆਹ ਗਲਤੀ, ਨਹੀਂ ਤਾਂ ਹੋ ਸਕਦੀ ਹੈ ਯੂਰਿਨ ਇਨਫੈਕਸ਼ਨ। ਇੰਜ ਰੱਖੋ ਆਪਣਾ ਖਿਆਲ, ਧਿਆਨ ਰੱਖੋ ਇਹਨਾਂ ਗੱਲਾਂ ਦਾ। ਜੀ ਹਾਂ, ਯੂਰਿਨ ਇਨਫੈਕਸ਼ਨ ਲੜਕੀਆਂ ਨੂੰ ਬਹੁਤ ਜ਼ਿਆਦਾ ਹੋ ਰਹੀ ਹੈ, ਤਾਂ ਜਿਸ ਕਰਕੇ ਲੜਕੀਆਂ ਦੀਆਂ ਕੁਝ ਗਲਤੀਆਂ ਹੁੰਦੀਆਂ ਨੇ, ਤਾਂ ਕੁਝ ਗੱਲਾਂ ਦਾ ਉਹਨਾਂ ਨੂੰ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਤੇ ਹਰ ਇੱਕ ਲੜਕੀ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਿਆ ਕਰਨ। ਤਾਂ ਪਿਸ਼ਾਬ ਦੀ ਲਾਗ ਦੇ ਲੱਛਣਾਂ ਦੇ ਵਿੱਚ ਪਿਸ਼ਾਬ ਕਰਨ ਵੇਲੇ ਜਲਣ ਜਾਂ ਫਿਰ ਵਾਰ-ਵਾਰ ਪਿਸ਼ਾਬ ਆਉਣਾ, ਪਿਸ਼ਾਬ ਦੇ ਵਿੱਚ ਖੂਨ, ਪੇਟ ਦੇ ਹੇਠਲੇ ਹਿੱਸੇ ਦੇ ਵਿੱਚ ਦਰਦ ਜਾਂ ਫਿਰ ਬਦਬੂਦਾਰ ਹੋਣਾ ਵੀ ਸ਼ਾਮਿਲ ਹੋ ਸਕਦਾ ਹੈ। ਕੁਝ ਮਾਮਲਿਆਂ ਦੇ ਵਿੱਚ ਬੁਖਾਰ, ਠੰਡ ਅਤੇ ਉਲਟੀਆਂ ਵੀ ਹੋ ਸਕਦੀਆਂ ਨੇ। ਤਾਂ ਔਰਤਾਂ ਦੇ ਵਿੱਚ ਪਿਸ਼ਾਬ ਦੀ ਲਾਗ ਦਾ ਕਾਰਨ ਉਹਨਾਂ ਦਾ ਸਰੀਰ ਸੰਰਚਨਾ ਹੈ। ਦਰਅਸਲ ਔਰਤਾਂ ਦੇ ਵਿੱਚ ਪਿਸ਼ਾਬ ਨਾਲੀ ਮਰਦਾਂ ਦੇ ਨਾਲੋਂ ਛੋਟੀ ਹੁੰਦੀ ਹੈ ਅਤੇ ਗੁਪਤ ਅੰਗ ਦੇ ਨੇੜੇ ਹੁੰਦੀ ਹੈ, ਜਿਸ ਕਾਰਨ ਬੈਕਟੀਰੀਆ ਲਈ ਜੋ ਕਿ ਬਲੈਡਰ ਤੱਕ ਪਹੁੰਚਣਾ ਆਸਾਨ ਹੋ ਜਾਂਦਾ ਹੈ। ਤਾਂ ਯੂਰਿਨ ਇਨਫੈਕਸ਼ਨ ਨੂੰ ਯੂਰਿਨ ਟਰੈਕਟ ਇਨਫੈਕਸ਼ਨ ਕਹਿੰਦੇ ਨੇ, ਜੋ ਕਿ ਔਰਤਾਂ ਦੇ ਵਿੱਚ ਇੱਕ ਆਮ ਸਮੱਸਿਆ ਹੈ। ਪਰ ਬਹੁਤ ਸਾਰੀਆਂ ਔਰਤਾਂ ਇਹ ਗੱਲਾਂ ਕਰਨ ਦੇ ਵਿੱਚ ਝਿਜਕਦੀਆਂ ਨੇ, ਕਿਸੇ ਅੱਗੇ ਗੱਲ ਵੀ ਸ਼ੇਅਰ ਨਹੀਂ ਕਰਦੇ। ਤਾਂ ਬੈਕਟੀਰੀਆ ਪਿਸ਼ਾਬ ਨਾਲੀ ਦੇ ਵਿੱਚ ਦਾਖਲ ਹੋ ਜਾਂਦੇ ਨੇ, ਜੋ ਕਿ ਬਲੈਡਰ, ਪਿਸ਼ਾਬ ਦੀ ਨਾਲੀ ਅਤੇ ਗੁਰਦਿਆਂ ਦੇ ਵਿੱਚ ਲਾਗ ਦਾ ਕਾਰਨ ਬਣ ਸਕਦੀਆਂ ਨੇ। ਤਾਂ ਕੁਝ ਆਦਤਾਂ ਨੇ, ਜਿਵੇਂ ਕਿ ਟਾਇਲਟ ਪੇਪਰ ਦੀ ਗਲਤ ਵਰਤੋਂ, ਭਰਪੂਰ ਮਾਤਰਾ ਦੇ ਵਿੱਚ ਪਾਣੀ ਨਾ ਪੀਣਾ ਅਤੇ ਪਿਸ਼ਾਬ ਨੂੰ ਲੰਬੇ ਸਮੇਂ ਤੱਕ ਰੋਕਣ ਕਰਕੇ ਵੀ ਪਿਸ਼ਾਬ ਦੀ ਲਾਗ ਯਾਨੀ ਕਿ ਯੂਰਿਨ ਇਨਫੈਕਸ਼ਨ ਜੋ ਕਿ ਉਸਦਾ ਹੋਣ ਦਾ ਖਤਰਾ ਹੋਰ ਵੱਧ ਜਾਂਦਾ ਹੈ। ਕਈ ਵਾਰ ਸਫਾਈ ਦੀ ਘਾਟ, ਜਿਵੇਂ ਕਿ ਟਾਇਲਟ ਦੀ ਵਰਤੋਂ ਕਰਨ ਤੋਂ ਬਾਅਦ ਸਹੀ ਢੰਗ ਦੇ ਨਾਲ ਸਫਾਈ ਨਾ ਕਰਨ ਕਾਰਨ ਬੈਕਟੀਰੀਆ ਨੂੰ ਪਿਸ਼ਾਬ ਨਾਲੀ ਦੇ ਵਿੱਚ ਦਾਖਲ ਹੋਣ ਦਾ ਇੱਕ ਮੌਕਾ ਮਿਲ ਜਾਂਦਾ ਹੈ। ਸਰੀਰਕ ਸੰਬੰਧ ਬਣਾਉਣ ਵੇਲੇ ਵੀ ਔਰਤਾਂ ਦੇ ਪਿਸ਼ਾਬ ਨਾਲੀ ਦੇ ਵਿੱਚ ਇਨਫੈਕਸ਼ਨ ਦਾ ਖਤਰਾ ਰਹਿੰਦਾ ਹੈ। ਪਿਸ਼ਾਬ ਦੀ ਇਨਫੈਕਸ਼ਨ ਜਿਨਸੀ ਸੰਬੰਧਾਂ ਕਾਰਨ ਹੋਣ ਵਾਲੀ ਬਿਮਾਰੀ ਨਹੀਂ ਹੈ, ਪਰ ਜਿਨਸੀ ਸੰਬੰਧਾਂ ਦੌਰਾਨ ਇਸ ਦੇ ਹੋਣ ਦਾ ਖਤਰਾ ਵੱਧ ਜਾਂਦਾ ਹੈ। ਗਰਭ ਅਵਸਥਾ ਦੌਰਾਨ ਪਿਸ਼ਾਬ ਦੀ ਲਾਗ ਇੱਕ ਆਮ ਸਮੱਸਿਆ ਹੈ। ਦਰਅਸਲ ਗਰਭ ਅਵਸਥਾ ਦੌਰਾਨ ਸਰੀਰ ਦੇ ਵਿੱਚ ਹਾਰਮੋਨਸ ਅਤੇ ਸਰੀਰਕ ਬਦਲਾਵ ਆਉਂਦੇ ਨੇ, ਜਿਸ ਦੇ ਨਾਲ ਪਿਸ਼ਾਬ ਦੀ ਲਾਗ ਦਾ ਖਤਰਾ ਵੱਧ ਜਾਂਦਾ ਹੈ। ਸ਼ੂਗਰ ਤੋਂ ਪੀੜਤ ਔਰਤਾਂ ਦੇ ਵਿੱਚ ਬਲੱਡ ਸ਼ੂਗਰ ਦਾ ਪੱਧਰ ਬੈਕਟੀਰੀਆ ਦੇ ਵਾਧੇ ਦੇ ਵਿੱਚ ਮਦਦ ਕਰਦਾ ਹੈ। ਇਸ ਦੇ ਨਾਲ ਪਿਸ਼ਾਬ ਦੀ ਲਾਗ ਦਾ ਖਤਰਾ ਵੀ ਵੱਧ ਜਾਂਦਾ ਹੈ। ਤਾਂ ਕਾਫੀ ਮਾਤਰਾ ਦੇ ਵਿੱਚ ਪਾਣੀ ਪੀਣਾ, ਜੇਕਰ ਇਸ ਨੂੰ ਰੋਕਣਾ ਚਾਹੁੰਦੇ ਹੋ ਤਾਂ ਖਾਸ ਕਰਕੇ ਔਰਤਾਂ ਤੇ ਮਹਿਲਾਵਾਂ ਇਹ ਗੱਲ ਜ਼ਰੂਰ ਧਿਆਨ ਦੇਣ। ਤਾਂ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਤੁਸੀਂ ਪਾਣੀ ਪੀਓ, ਪਾਣੀ ਬਿਲਕੁਲ ਵੀ ਨਾ ਛੱਡੋ। ਸੈਕਸ ਕਰਨ ਤੋਂ ਬਾਅਦ ਉਹਦੀ ਸਫਾਈ ਦਾ ਧਿਆਨ ਰੱਖਣਾ ਪਿਸ਼ਾਬ ਦੀ ਲਾਗ ਨੂੰ ਰੋਕਣ ਦਾ ਸਭ ਤੋਂ ਜੋ ਕਿ ਵਧੀਆ ਉਪਾਅ ਹੈਗਾ। ਇਸ ਤੋਂ ਇਲਾਵਾ ਟਾਇਲਟ ਦੀ ਸਫਾਈ ਦਾ ਤੁਸੀਂ ਧਿਆਨ ਰੱਖਣਾ ਹੈਗਾ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਵੱਧ ਤੋਂ ਵੱਧ ਪਾਣੀ ਜ਼ਰੂਰ ਪੀਆ ਕਰੋ ਤੇ ਇਹਨਾਂ ਗੱਲਾਂ ਦਾ ਧਿਆਨ ਤੁਸੀਂ ਰੱਖਿਆ ਕਰੋ। ਅੱਗੇ ਵੀ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ ਹਰ ਇੱਕ ਲੜਕੀ ਦੇ ਕੋਲ ਇਹ ਇਨਫੋਰਮੇਸ਼ਨ ਪਹੁੰਚਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਯੂਰਿਨ ਇਨਫੈਕਸ਼ਨ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਨੂੰ ਹੁੰਦੀਆਂ ਨੇ, ਪਰ ਉਹ ਬਾਹਰ ਇਹ ਗੱਲਾਂ ਕਰਨ ਤੋਂ ਪਹਿਲਾਂ ਸੌ ਵਾਰ ਸੋਚਦੀਆਂ ਨੇ ਕਿ ਅਸੀਂ ਉਸ ਤਰੀਕੇ ਦੇ ਨਾਲ ਕਿਵੇਂ ਗੱਲ ਕਰੀਏ, ਕਿਸ ਦੇ ਨਾਲ ਇਹ ਗੱਲ ਸ਼ੇਅਰ ਕਰੀਏ। ਤਾਂ ਵੀਡੀਓ ਤੁਹਾਡੇ ਲਈ ਬੇਹੱਦ ਖਾਸ ਹੈਗੀ ਹੈ, ਕਿਉਂਕਿ ਯੂਰਿਨ ਇਨਫੈਕਸ਼ਨ ਨਾ ਹੋਵੇ, ਇਸ ਕਰਕੇ ਤੁਸੀਂ ਆਪਣੀ ਸਿਹਤ ਦਾ, ਆਪਣੀ ਆਦਤ ਦਾ ਬਹੁਤ ਜ਼ਿਆਦਾ ਖਿਆਲ ਰੱਖਿਓ।